ਚੇਨਈ ਦੇ ਅਪੋਲੋ ਹਸਪਤਾਲ ਦੇ ਬਾਹਰ ਆਪਣੀ ਅੰਮਾ ਦੀ ਸਿਹਤ ਲਈ ਅੱਖਾਂ 'ਚ ਹੰਝੂਆਂ ਨਾਲ ਦੁਆ ਕਰਦੇ ਲੋਕ। ਐਤਵਾਰ ਦੀ ਸ਼ਾਮ ਜਿਵੇਂ ਹੀ ਤਮਿਲਨਾਡੂ ਦੀ ਮੁੱਖ ਮੰਤਰੀ ਜੈਲਲਿਤਾ ਨੂੰ ਦਿਲ ਦਾ ਦੌਰਾ ਪੈਣ ਦੀ ਖਬਰ ਆਈ, ਹਸਪਤਾਲ ਦੇ ਬਾਹਰ ਉਹਨਾਂ ਨੂੰ ਚਾਹੁਣ ਵਾਲਿਆਂ ਦੀ ਭੀੜ ਇਕੱਠੀ ਹੋ ਗਈ। ਦਿਲ ਦਾ ਦੌਰਾ ਪੈਣ ਤੋਂ ਬਾਅਦ ਉਹਨਾਂ ਨੂੰ ਤੁਰੰਤ ICU 'ਚ ਸ਼ਿਫਟ ਕੀਤਾ ਗਿਆ। ਉਹਨਾਂ ਦੇ ਸਮਰਥਕਾਂ ਦਾ ਰੋ-ਰੋ ਕੇ ਬੁਰਾ ਹਾਲ ਹੈ।
எங்க அம்மா நல்லா ஆயிடணும் எங்களுக்கு. ஆண்டவர் பிடிச்சி எங்களுக்கு நல்லா செஞ்சுக்கிறாங்க அம்மா எங்களுக்கு. புரட்சி அம்மா, எங்க அம்மா எங்க கிட்ட வரணும், எங்க அம்மா வரணும் எங்களுக்கு. எங்க அம்மாவுக்கு ஒண்ணாமாது, எங்க அம்மா இன்னும் 100 வருஷம் இருப்பாங்கம்மா. எங்க அம்மாவுக்கு ஒண்ணாவாதுமா, எங்க அம்மா 100. ஆனா நாங்க ஜெபம் பண்றோம். கடவுள் இதெல்லாம் கேட்டுக்க.
ਜੈਲਲਿਤਾ ਦਾ ਚੇਨਈ ਦੇ ਜਿਸ ਅਪੋਲੋ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ, ਉਸ ਬਾਹਰ ਵੱਡੀ ਗਿਣਤੀ 'ਚ ਪੁਲਿਸ ਤਾਇਨਾਤ ਕਰ ਦਿੱਤੀ ਗਈ ਹੈ। CRPF ਅਤੇ CISF ਦੇ DG ਨੂੰ ਵੀ ਚੇਨਈ 'ਚ ਮੌਜੂਦ ਰਹਿਣ ਲਈ ਕਿਹਾ ਗਿਆ ਹੈ ਤਾਂ ਜੋ ਕਾਨੂੰਨ ਵਿਵਸਥਾ ਤੇ ਕੰਟਰੋਲ ਰੱਖਿਆ ਜਾ ਸਕੇ। ਨਾਲ ਹੀ ਰੈਪਿਡ ਐਕਸ਼ਨ ਫੋਰਸ ਦੀਆਂ 9 ਕੰਪਨੀਆਂ ਨੂੰ ਵੀ ਤਿਆਰ ਰਹਿਣ ਲਈ ਕਿਹਾ ਗਿਆ ਹੈ। ਕੇਂਦਰੀ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੇ ਤਮਿਲਨਾਡੂ ਦੇ ਰਾਜਪਾਲ ਸੀ ਵਿਦਿਆਸਾਗਰ ਰਾਓ ਨਾਲ ਗੱਲਬਾਤ ਕੀਤੀ, ਜਿਸ ਤੋਂ ਬਾਅਦ ਰਾਜਪਾਲ ਸੀ ਵਿਦਿਆਸਾਗਰ ਚੇਨਈ ਲਈ ਰਵਾਨਾ ਹੋਏ ਅਤੇ ਸਿੱਧੇ ਅਪੋਲੋ ਹਸਪਤਾਲ ਪਹੁੰਚੇ। ਲੰਡਨ ਦੇ ਡਾਕਟਰ ਨਾਲ ਵੀ ਇਲਾਜ ਸੰਬੰਧੀ ਮਸ਼ਵਰਾ ਕੀਤਾ ਜਾ ਰਿਹਾ ਹੈ। ਏਮਜ਼ ਦਿੱਲੀ ਦੇ ਡਾਕਟਰਾਂ ਦੀ ਇੱਕ ਟੀਮ ਵੀ ਚੇਨਈ 'ਚ ਜੈਲਲਿਤਾ ਦੇ ਇਲਾਜ ਵਿੱਚ ਜੁਟ ਗਈ ਹੈ। ਕੇਂਦਰੀ ਮੰਤਰੀ JP Nadda ਨੇ ਵੀ ਅਪੋਲੋ ਦੇ ਚੇਅਰਮੈਨ ਨੂੰ ਫੋਨ ਕਰਕੇ ਜੈਲਲਿਤਾ ਦੀ ਸਿਹਤ ਦੀ ਜਾਣਕਾਰੀ ਲਈ ਹੈ। ਜੈਲਲਿਤਾ ਦਾ 22 ਸਤੰਬਰ ਤੋਂ ਚੇਨਈ ਦੇ ਅਪੋਲੋ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। 13 ਨਵੰਬਰ ਨੂੰ ਉਹਨਾਂ ਨੇ ਬਿਆਨ ਜਾਰੀ ਕਰਕੇ ਕਿਹਾ ਸੀ ਕਿ ਸਮਰਥਕਾਂ ਦੀ ਦੁਆ ਨਾਲ ਉਹਨਾਂ ਦਾ ਦੁਬਾਰਾ ਜਨਮ ਹੋਇਆ ਅਤੇ ਜਲਦੀ ਹੀ ਉਹ ਠੀਕ ਹੋ ਕੇ ਆਪਣਾ ਕਾਰਜਭਾਰ ਵੀ ਸੰਭਾਲ ਲੈਣਗੇ। ਪਰ ਐਤਵਾਰ ਨੂੰ ਜਿਵੇਂ ਹੀ ਹਾਰਟ ਅਟੈਕ ਦੀ ਖਬਰ ਆਈ, ਸਮਰਥਕਾਂ ਨੂੰ ਇੱਕ ਵਾਰ ਫਿਰ ਸਦਮਾ ਪਹੁੰਚਿਆ।